ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਬਾਈ ਜੀ ਤੁਹਾਡੇ ਵਾਸਤੇ ਆਪਾਂ 95 ਮਾਡਲ 575 ਸਿੰਗਲ ਕਲੱਚ ਟਰੈਕਟਰ ਲੈ ਕੇ ਆਏ ਹਾਂ। ਟਰੈਕਟਰ ਬਹੁਤ ਹੀ ਸਾਫ਼ ਸੁਥਰਾ ਤੇ ਬਹੁਤ ਹੀ ਸੋਹਣਾ ਟਰੈਕਟਰ ਆ। ਟਰੈਕਟਰ ਦੀ ਕੀਮਤ ਬਾਈ ਨੇ ਮੰਗੀ 1,30,000 ਰੁਪਈਆ। ਬਾਕੀ ਇਹਦੇ ਵਿੱਚ ਮੌਕੇ ਤੇ ਹੋ ਸਕਿਆ ਜਿੰਨਾ ਤੁਹਾਡਾ ਮਾਣ ਤਾਣ ਕੀਤਾ ਜਾਊ। ਪੰਜਾਬ ਨੰਬਰ ਆ ਜੀ। ਅਗਲੇ ਟਾਇਰ 20 ਤੋਂ 25 ਪੈਸੇ ਆ, ਮਗਰਲੇ ਟਾਇਰ MRF ਦੇ ਬਿਲਕੁਲ ਜਮਾਂ ਬ੍ਰੈਂਡ ਨਿਊ ਬਾਈ ਜੀ ਟਾਇਰ ਆ। ਬਾਕੀ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ ਤੇ ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗਿਆ। ਜਿਵੇਂ ਟਾਇਰਾਂ ਦੀ ਗੱਲ ਕਰੀਏ, ਟਾਇਰ ਤੁਹਾਨੂੰ ਦੱਸਿਆ ਹੀ ਮਗਰਲੇ ਬਿਲਕੁਲ ਜਮਾਂ ਨਵੇਂ ਆ। ਤੇ ਇਹ ਟਰੈਕਟਰ ਬਾਈ ਜੀ ਬਾਘਾ ਪੁਰਾਣਾ ਏਰੀਏ ਦੇ ਵਿੱਚ ਖੜਾ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਬਾਈ ਦਾ ਨੰਬਰ ਉੱਪਰ ਚੱਲ ਰਿਹਾ ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜਿਹੜਾ ਬਾਈ ਨੇ ਰੇਟ ਮੰਗਿਆ 1,30,000 ਰੁਪਈਆ, ਇਹਦੇ ਵਿੱਚ ਤੁਹਾਡਾ ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਤੇ ਜਿਹੜੇ ਵੀਰ ਨੇ ਟਰੈਕਟਰ ਖਰੀਦਣਾ, ਜਲਦੀ ਤੋਂ ਜਲਦੀ ਬਾਈ ਨਾਲ ਕਰ ਲਓ ਕਾਲ। ਤੇ ਬਹੁਤ ਹੀ ਘੱਟ ਬਾਈ ਨੇ ਮੰਗਿਆ ਰੇਟ। ਸਾਰੇ ਵੀਰਾਂ ਦਾ।